ਇਹ ਵੇਖੋ, ਜਿਹੜੇ ਰੈੱਡ ਰੈੱਡ ਸਰਕਲ ਬਣੇ ਹੋਏ ਆ ਨਾ, ਇਹ ਬੈਡ ਟੱਚ ਆ। ਬੱਚੇ ਦੇ ਕੋਈ ਵੀ ਕਿਸ ਕਰਦਾ ਵਾ, ਕਿਸ ਕਰਨ ਦਾ ਵੀ ਕੋਈ ਤਰੀਕਾ ਹੁੰਦਾ ਵਾ ਬੱਚਿਆਂ ਦੇ। ਜੇ ਕੋਈ ਇੱਥੋਂ ਟੱਚ ਕਰਦਾ, ਫਾਦਰ, ਮਦਰ, ਆਪਣੇ ਪੇਰੈਂਟਸ ਕਰਦੇ ਨਾ, ਉਹ ਬੈਡ ਟੱਚ ਨਹੀਂ ਹੁੰਦਾ।
ਬੱਚੇ ਸਾਰੇ ਧਿਆਨ ਨਾਲ ਵੇਖਣ।
ਜਿਹੜਾ ਬਾਹਰੋਂ ਕੋਈ ਗਲੀ ਚੋਂ ਆਂਦਾ, ਕੋਈ ਵੈਸੇ ਆਪਾਂ ਨੂੰ ਸ਼ੱਕ ਦੇ ਆਧਾਰ ਤੇ ਦਿਖਦਾ ਪਿਆ ਕਿ ਉਹ ਬੈਡ ਟੱਚ ਕਰਦਾ ਪਿਆ ਵਾ, ਆਪਣੇ ਪੇਰੈਂਟਸ ਨੂੰ ਦੱਸਣਾ। ਇੱਥੇ ਆਪਾਂ ਆਪਣੇ ਪ੍ਰਾਈਵੇਟ ਪਾਰਟਸ, ਇੱਥੇ ਕੋਈ ਵੀ ਆਪਾਂ ਨੂੰ ਟੱਚ ਕਰਦਾ, ਜੇ ਲੇਡੀਜ਼ ਦੇ ਲੇਡੀਜ਼ ਵੀ ਇਦਾਂ ਹੀ ਜੇ ਕੋਈ ਟੱਚ ਕਰੇਗਾ ਸਾਨੂੰ, ਠੀਕ ਹੈ, ਇਹ ਨਹੀਂ ਕਹਿਣਾ ਕਿ ਆਪਣੇ ਪੇਰੈਂਟਸ ਨੂੰ ਨਹੀਂ ਦੱਸਣਾ। ਆਪਾਂ ਆਪਣੇ ਪੇਰੈਂਟਸ ਨਾਲ ਸ਼ੇਅਰ ਕਰਨਾ ਵਾ, ਮਦਰਸ ਨੇ, ਗਰਲਸ ਜਿਹੜੀਆਂ ਮਦਰਸ ਨਾਲ ਕਰਨਗੀਆਂ। ਜੇ ਨਹੀਂ ਸੁਣਦੇ, ਆਪਣੇ ਪਾਪਾ ਨੂੰ ਦੱਸੋ, ਆਪਣੇ ਪਰਿਵਾਰਕ ਮੈਂਬਰ ਵਿੱਚ ਦੱਸੋ, ਕਿਸੇ ਨੂੰ ਬਾਹਰ ਨਹੀਂ ਦੱਸਣਾ।
ਨਾਲ ਹੀ ਸਾਨੂੰ ਵੀ ਹੁਕਮ ਹੋਇਆ ਵੀ ਤੁਸੀਂ PCR ਵੱਲੋਂ, ਮੋਬਾਈਲ ਟ੍ਰੈਫਿਕ ਵੱਲੋਂ ਵੀ ਬੱਚਿਆਂ ਨੂੰ ਜਾਣਕਾਰੀ ਦਿਓ ਇਸ ਸੰਬੰਧ ਵਿੱਚ। ਜਿੱਦਾਂ ਭਾਈ ਨੇ ਦੱਸਿਆ ਵੀ ਆਪਾਂ ਮਾਂ ਪਿਓ ਦਾ ਫਰਜ਼ ਬਣਦਾ ਵੀ ਜਦੋਂ ਆਪਾਂ ਵਹੀਕਲ ਦੇ ਦਿੰਦੇ ਹਾਂ ਤੇ ਆਪਣੇ ਬੱਚਿਆਂ ਦਾ ਪਤਾ ਕਰੀਏ ਵੀ ਉਹ ਕਿੱਥੇ ਗਏ ਨੇ, ਕਿੰਨਾ ਟਾਈਮ ਲਾ ਕੇ ਆਏ ਨੇ, ਕੀ ਕਰਦੇ ਨੇ। ਤੁਹਾਨੂੰ ਪਤਾ ਹੋਣਾ ਚਾਹੀਦਾ ਸਾਡਾ ਬੱਚਾ ਕਿੱਥੇ ਗਿਆ ਵਾ, ਕੀ ਕਰ ਰਿਹਾ ਵਾ। ਅੱਜ ਕੱਲ੍ਹ ਅਸੀਂ ਅਕਸਰ ਵੇਖਦੇ ਹਾਂ, ਭਾਜੀ ਨੂੰ ਕੰਪਲੇਂਟ ਇੱਕ ਦੋ ਵਾਰੀ ਆਈ, ਸਾਨੂੰ ਫੋਨ ਆਇਆ ਵਾ, ਇਹ ਬੱਚਿਆਂ ਨੇ ਪਿੱਛੋਂ ਕੰਪਨੀ ਵੱਲੋਂ ਜਿਹੜਾ ਸਪਲੈਂਡਰ ਮੋਟਰਸਾਈਕਲ, ਉਹਨਾਂ ਦੇ ਸਲੈਂਸਰ ਲਾਹ ਕੇ ਛੋਟੇ ਸਲੈਂਸਰ ਲਾਉਂਦੇ ਆ। ਤੇ ਕੱਲ੍ਹ ਹੋਲੀ ਦੇ ਪਰਸੋਂ ਅਸੀਂ ਦੇਖਿਆ, ਬੜੇ ਹੂਟਰ ਮਾਰੇ, ਬਹੁਤ ਪਰੇਸ਼ਾਨ ਕੀਤਾ ਵਾ ਲੋਕਾਂ ਨੂੰ। ਇੱਦਾਂ ਨਹੀਂ ਕਰਨਾ ਚਾਹੀਦਾ ਬੱਚਿਆਂ ਨੂੰ। ਫਿਰ ਬੁਲਟ ਮੋਟਰਸਾਈਕਲ ਦੇ ਪਟਾਕੇ ਮਰਵਾਉਂਦੇ ਆ, ਜਿਹੜੇ ਹਾਰਟ ਦੇ ਮਰੀਜ਼ ਆ, ਉਹਨਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਆ। ਇਸ ਸੰਬੰਧ 'ਚ ਮਾਂ ਪਿਓ ਨੂੰ ਚਾਹੀਦਾ ਵਾ ਵੀ ਇਸ ਚੀਜ਼ ਨੂੰ ਤੁਸੀਂ ਕੰਟਰੋਲ ਕਰਨਾ ਵੀ ਸਾਡੇ ਮੋਟਰਸਾਈਕਲ ਨੂੰ, ਅਸੀਂ ਬੱਚੇ ਨੂੰ ਮੋਟਰਸਾਈਕਲ ਲੈ ਕੇ ਦਿੱਤਾ ਵਾ, ਉਹਨੂੰ ਮੋਟਰਸਾਈਕਲ ਦੇ ਨਾਲ ਡਰਾਈਵਿੰਗ ਲਾਇਸੈਂਸ ਵੀ ਦਈਏ। ਅੰਮ੍ਰਿਤਸਰ ਵਿੱਚ 80% ਡਰਾਈਵਿੰਗ ਲਾਇਸੈਂਸ ਹੈ ਨਹੀਂ ਬੱਚਿਆਂ ਕੋਲ। ਇਹ ਕਰਕੇ ਡਰਾਈਵਿੰਗ ਲਾਇਸੈਂਸ ਪਹਿਲਾਂ ਚਾਹੀਦਾ, ਫਿਰ ਮੋਟਰਸਾਈਕਲ ਲੈ ਕੇ ਦਿਓ। ਉਸ ਤੋਂ ਬਾਅਦ ਵੇਖੋ ਵੀ ਇਹਨੇ ਸਲੈਂਸਰ ਤੇ ਨਹੀਂ ਬਦਲਿਆ। ਤੁਹਾਡੇ ਘਰ ਮੋਟਰਸਾਈਕਲ ਵਾਪਸ ਆਉਂਦਾ ਵਾ, ਉਹ ਬੱਚਾ ਚੀਕਾਂ ਮਾਰ ਬਾਹਰ ਆਉਂਦਾ ਵਾ, ਤੁਹਾਨੂੰ ਪਤਾ ਲੱਗਦਾ ਤੁਹਾਡਾ ਬੱਚੇ ਨੇ ਮੋਟਰਸਾਈਕਲ ਦਾ ਸਲੈਂਸਰ ਬਦਲਿਆ ਜਾਂ ਸਾਡੇ ਬੱਚੇ ਨੇ ਬੁਲਟ ਮੋਟਰਸਾਈਕਲ ਦੇ ਪਟਾਕੇ ਮਰਵਾਏ ਆ। ਇਹ ਆਪਣਾ ਵੀ ਫਰਜ਼ ਬਣਦਾ ਵਾ, ਆਪਾਂ ਫਿਰ ਦਾਏਂ ਬਾਏਂ ਫੋਨ ਕਰਾਉਂਦੇ। ਇਸ ਕਰਕੇ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਡਰਾਈਵਿੰਗ ਲਾਇਸੈਂਸ, ਪੂਰੇ ਕਾਗਜ਼ ਪੱਤਰ ਰੱਖੋ, ਤੁਹਾਨੂੰ ਕਿਤੇ ਡਰਨ ਦੀ ਲੋੜ ਨਹੀਂ ਪੁਲਿਸ ਕੋਲੋਂ। ਆਪਾਂ ਡਰਦੇ ਆ ਆਪਣੀਆਂ ਗਲਤੀਆਂ ਕਰਕੇ।
ਨਾਕਿਆਂ ਤੇ ਆਪਾਂ ਕਿਉਂ ਭੱਜਦੇ ਆ? ਫਿਰ ਇੰਨੀ ਤੇਜ਼ ਭੱਜਦੇ ਆ ਕਿ ਸੱਟ ਵੀ ਲੱਗ ਸਕਦੀ ਆ। ਕੱਲ੍ਹ ਅਸੀਂ ਬੱਚਿਆਂ ਨੂੰ ਰੋਕ ਕੇ ਹੋਲੀ ਤੇ ਵੀ ਪਿਆਰ ਨਾਲ ਸਮਝਾਇਆ ਵੀ ਦੌੜੋ ਨਾ, ਪਿਆਰ ਨਾਲ ਹੋਲੀ ਮਨਾਓ, ਜਿਹੜਾ ਰੰਗ ਪਾਉਂਦਾ ਉਹ 'ਤੇ ਪਾਓ। ਲੋਕੀ ਕੋਠਿਆਂ ਤੋਂ ਰੰਗ ਸੁੱਟ ਰਹੇ ਸੀ, ਉਹਨਾਂ ਨੂੰ ਇਹੀ ਡੱਕਿਆ ਵਾ, ਪਰ ਲੋਕ ਨਹੀਂ ਮੰਨਦੇ। ਇਸ ਕਰਕੇ ਜਿੰਨਾ ਚਿਰ ਤੁਹਾਡਾ ਸਹਿਯੋਗ ਨਹੀਂ, ਉਹ ਕੋਈ ਵੀ ਮੁਹਿੰਮ ਸਰਕਾਰ ਦੀ, ਕੋਈ ਮੁਹਿੰਮ ਨਾ ਉਹ ਕਾਮਯਾਬ ਨਹੀਂ ਹੋ ਸਕਦੀ। ਸਰਕਾਰ ਬਹੁਤ ਵਧੀਆ ਸਹੂਲਤਾਂ ਲੈ ਕੇ ਆਈ ਆ, ਭਾਜੀ ਥਾਂ ਥਾਂ ਕੈਂਪ ਲਾਉਂਦੇ ਆ ਤੇ ਤੁਸੀਂ ਉਹ ਚੀਜ਼ ਦਾ ਫਾਇਦਾ ਲਓ। ਹੁਣ ਸਾਡੇ ਵੇਖੋ ਸਟਾਫ ਆਇਆ ਵਾ, ਲੇਡੀਜ਼ ਦੀ ਕੋਈ ਮੁਸ਼ਕਿਲ ਹੈਗੀ ਆ, ਤੁਸੀਂ ਤੁਹਾਨੂੰ ਨੰਬਰ ਦੇ ਦਿੱਤਾ ਵਾ, ਉਹ ਤੁਸੀਂ ਉੱਤੇ ਫੋਨ ਕਰਕੇ ਕੋਈ ਪਰੇਸ਼ਾਨ ਹੋਣ ਦੀ ਗੱਲ ਨਹੀਂ ਆ। ਕਿਸੇ ਧੀ ਭੈਣ ਨੂੰ, ਕਿਸੇ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਆ। ਤੁਸੀਂ ਨੰਬਰ ਕਰੋ, ਜਦੋਂ ਤੁਹਾਨੂੰ ਕੋਈ ਪਰੇਸ਼ਾਨੀ ਆ ਉਸੇ ਵੇਲੇ ਫੋਨ ਕਰੋ। ਅਸੀਂ ਇਸੇ ਕਰਕੇ ਤੁਹਾਡੀ ਸੇਵਾ ਵਾਸਤੇ ਬੈਠੇ ਹਾਂ। ਤੇ ਬਾਕੀ ਮੈਂ ਭਾਜੀ ਸ਼ੇਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਮੀਟਿੰਗ ਰੱਖੀ ਆ, ਤੇ ਇਦਾਂ ਹੀ ਇਹ ਵੱਖ-ਵੱਖ ਜਗ੍ਹਾ ਤੇ ਮੀਟਿੰਗਾਂ ਰੱਖਦੇ ਰਹਿਣਗੇ ਤੇ ਲੋਕਾਂ ਦੀ ਸੇਵਾ ਕਰਨਗੇ। ਜੈ ਹਿੰਦ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਜੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਗ੍ਰਹਿ ਵਿਖੇ ਅੱਜ ਇਹ ਮੀਟਿੰਗ ਰੱਖੀ ਗਈ ਸੀ। ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹ ਮੀਟਿੰਗ ਬਹੁਤ ਸੋਹਣੀ ਤੇ ਬਹੁਤ ਵਧੀਆ ਚੱਲੀ ਆ। ਆਮ ਆਦਮੀ ਪਾਰਟੀ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਜਿਹੜਾ ਸਰਕਾਰ ਬਣਨ ਤੋਂ ਪਹਿਲਾਂ ਹੀ ਨਾਅਰਾ ਸੀ, ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੇ ਦੁਆਰ। ਇਹ ਸਾਰੇ ਹੀ ਕਾਰਜ ਲੋਕਾਂ ਦੇ ਘਰ ਜਾ ਕੇ ਹੋ ਰਹੇ ਨੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਜੇ ਕਿ ਪੈਨਸ਼ਨਾਂ ਦੇ ਫਾਰਮ, ਬੁਢਾਪਾ ਪੈਨਸ਼ਨ, ਹੈਂਡੀਕੈਪ ਪੈਨਸ਼ਨ, ਸਰਟੀਫਾਈਡ, ਜਨਮ ਦੇ, ਮੌਤ ਦੇ, ਕੋਈ ਵੀ ਕੰਮ ਹੋਵੇ ਤੁਸੀਂ ਕਾਲ ਕਰੋ, ਉਹ ਬੰਦੇ ਤੁਹਾਡੇ ਘਰ ਆਣ ਕੇ ਕੰਮ ਕਰਦੇ ਨੇ। ਬਾਕੀ ਜਿਸ ਤਰ੍ਹਾਂ ਕੈਂਪ ਲੱਗੇ ਤੇ ਲੱਗਦੇ ਪਏ ਨੇ, ਸਾਡੀ ਵਾਰਡ 'ਚ ਵੀ ਲੱਗੇ ਸੀ, ਪੱਥਰਾਂ ਵਾਲੀ ਪਾਰਕ 'ਚ ਵੀ, ਪੀਰਾਂ ਵਾਲੀ ਪਾਰਕ 'ਚ ਵੀ, ਕਿ ਜਿਹੜੇ 43 ਤਰ੍ਹਾਂ ਦੇ ਕੰਮ ਉਹ ਕੈਂਪ ਦੇ ਵਿੱਚ ਹੋ ਰਹੇ ਨੇ। ਉਹਦੇ ਵਿੱਚ ਤਹਿਸੀਲਦਾਰ, ਵਾਟਰ ਸਪਲਾਈ, ਜਈ, ਐਕਸੀਅਨ ਸਾਹਿਬ ਸਾਰੇ ਉੱਥੇ ਪਹੁੰਚਦੇ ਨੇ ਅਤੇ ਉਹ ਕੰਮ ਲੋਕਾਂ ਦੇ ਘਰ ਆਣ ਕੇ ਹੁੰਦੇ ਪਏ ਨੇ। ਇਸੇ ਤਰ੍ਹਾਂ ਅੱਜ ਸਾਡੀ ਵਾਰਡ ਨੰਬਰ 41 ਤੋਂ MLA doctor Inderbir Singh Nijjar, ਹਲਕਾ ਦੱਖਣੀ ਦਾ ਸ਼ੇਰੇ ਪੰਜਾਬ ਸਿੰਘ, ਵਾਰਡ ਨੰਬਰ 41 ਤੋਂ ਅੱਜ ਕਹੀਂ ਅਸੀਂ ਪਹਿਲ ਸ਼ੁਰੂ ਕੀਤੀ ਆ ਕਿ ਸਾਡੇ ਥਾਣਿਆਂ ਬੀ ਡਿਵੀਜ਼ਨ ਤੋਂ SHO Sardar Sukhbir Singh ji, ਉਹਨਾਂ ਨੇ ਪਹੁੰਚਣਾ ਸੀ। ਉਹਨਾਂ ਦੇ ਪਿਤਾ ਜੀ ਚੜ੍ਹਾਈ ਕਰ ਗਏ, ਉਹਨਾਂ ਨੂੰ ਮੁਕਤਸਰ ਸਾਹਿਬ ਜਾਣਾ ਪੈ ਗਿਆ। ਉਹ ਥਾਣੇ ਦੀ ਟੀਮ ਤੋਂ ਸਰਦਾਰ ਹਰਜੀਤ ਸਿੰਘ, ਸਰਦਾਰ ਅਮਰੀਕ ਸਿੰਘ, ਮੈਡਮ ਸੁਖਬੀਰ ਕੌਰ, ਉਹ ਵੀ ਅੱਜ ਸਾਡੇ ਵਿੱਚ ਪਹੁੰਚੇ ਅਤੇ ਅਸੀਂ ਇੱਥੇ ਬੱਚੇ ਬੁਲਾਏ, ਲਾਗੇ ਬੰਨੇ ਵਾਰਡ ਦੇ ਬੱਚਿਆਂ ਦੇ ਮਾਪਿਆਂ ਨੂੰ ਬੁਲਾਇਆ ਕਿ ਸਾਰਾ ਬੱਚਿਆਂ ਨੂੰ ਦੱਸਿਆ, ਸਮਝਾਇਆ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਹੋਵੇ, ਕੋਈ ਝੱਕਣ ਦੀ, ਕੋਈ ਡਰਨ ਦੀ ਕੋਈ ਗੱਲ ਨਹੀਂ ਆ। ਉਹ ਥਾਣੇ ਇਤਲਾਹ ਕਰੋ, 112 ਨੰਬਰ 'ਤੇ ਫੋਨ ਕਰੋ, ਪੁਲਿਸ ਉਸੇ ਵੇਲੇ ਤੁਹਾਡੀ ਉਹ ਪ੍ਰੋਬਲਮ ਦਾ ਹੱਲ ਕੀਤਾ ਜਾਊਗਾ। ਪਹਿਲਾਂ ਕੀ ਹੁੰਦਾ ਸੀ ਕਿ ਆਮ ਬੰਦੇ ਥਾਣੇ ਜਾਣ ਤੋਂ ਥੋੜ੍ਹਾ ਝਿਜਕਦੇ ਸੀ, ਡਰਦੇ ਹੁੰਦੇ ਸੀ। ਹੁਣ ਇਹ ਸਰਕਾਰ, ਇਹ ਸਾਡੀ ਪੁਲਿਸ, ਇਹ ਲੋਕਾਂ ਦੇ ਘਰ ਜਾ ਕੇ, ਲੋਕਾਂ ਦੇ ਦੁਆਰ ਜਾ ਕੇ ਇਹ ਵੀ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ ਅਤੇ ਉਹਦਾ ਤੁਰੰਤ ਹੱਲ ਕਰਨਗੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਜੀ, ਉਹਨਾਂ ਦੀ ਬਹੁਤ ਵੱਡੀ ਇਹ ਵਧੀਆ ਸ਼ਲਾਘਾਯੋਗ ਇਹ ਪਹਿਲ ਵਾ ਕਿ ਜਿਹੜਾ ਉਹਨਾਂ ਨੇ ਕਾਰ ਸ਼ੁਰੂ ਕੀਤਾ ਵਾ। ਅੱਜ ਸਾਡੀ ਵਾਰਡ ਤੋਂ ਇਹਦੀ ਸ਼ੁਰੂਆਤ ਹੋਈ ਆ।